ਮਹਿੰਗੀ ਪੈ ਗਈ। ਸੌ ਰੁਪਏ ਦੀ ਕੋਲਡ ਡਰਿੰਕ ਦੀ ਬੋਤਲ ਵੇਚੀ ਸੀਗੀ, ਪਰ ਉਲਟਾ ਉਸ ਦਾ ਵੱਡਾ ਨੁਕਸਾਨ ਹੋ ਗਿਆ, ਪੰਤਾਲੀ ਹਜ਼ਾਰ ਰੁਪਏ ਦਾ ਨੁਕਸਾਨ ਝੱਲਣਾ ਪੈ ਗਿਆ। ਇਹ ਪੂਰਾ ਮਾਮਲਾ ਅ, ਨਾਭੇ ਦਾ ਹੈ। ਅ, ਦਰਅਸਲ ਇੱਥੇ ਅ, ਦੁਕਾਨਦਾਰ ਦੇ ਵੱਲੋਂ ਹਾਥੀ ਮੁਹੱਲੇ ਦੇ ਵਿੱਚ ਅ, ਦੁਕਾਨ ਸੀਗੀ ਦੁਕਾਨਦਾਰ ਦੀ, ਜਿੱਥੇ ਦੋ ਮੁੰਡੇ ਆਂਦੇ ਨੇ। ਹਰਨੇਕ ਸਿੰਘ ਇੱਥੇ ਬਜ਼ੁਰਗ ਜਿਹੜੇ ਅ, ਦੁਕਾਨਦਾਰ ਨੇ, ਉਹਨਾਂ ਦੇ ਵੱਲੋਂ ਇੱਥੇ ਦੁਕਾਨਦਾਰੀ ਕੀਤੀ ਜਾ ਰਹੀ ਸੀਗੀ। ਤਾਂ ਅੱਜ ਉਹਨਾਂ ਦੀ ਦੁਕਾਨ ਦੇ ਉੱਤੇ ਦੋ ਮੁੰਡੇ ਆਂਦੇ ਨੇ, ਜਿਹੜੇ ਕਿ ਅ, ਠੰਡਾ ਲੈਣ ਦੇ ਵਾਸਤੇ ਆਏ ਹੋਏ ਸੀਗੇ। ਤਾਂ ਇਹ ਮੁੰਡੇ ਅ, ਪਹਿਲਾਂ ਠੰਡਾ ਖਰੀਦਦੇ ਨੇ, ਅ, ਕੋਲਡ ਡਰਿੰਕ ਦੀ ਬੋਤਲ ਇੱਥੋਂ ਖਰੀਦੀ ਜਾਂਦੀ ਹੈ, ਜਿਸ ਤੋਂ ਬਾਅਦ ਉਹ ਪੰਜ ਸੌ ਰੁਪਏ ਦਾ ਨੋਟ ਅ, ਬਜ਼ੁਰਗ ਦੁਕਾਨਦਾਰ ਨੂੰ ਦੇ ਦਿੰਦੇ ਨੇ। ਤਾਂ ਬਾਕੀ ਉਹ ਪੈਸੇ ਮੋੜ ਦਿੰਦਾ ਹੈ ਜਿਹੜਾ ਦੁਕਾਨਦਾਰ ਸੀਗਾ, ਆਪਣੇ ਪੈਸੇ ਕੱਟ ਕੇ ਚਾਰ ਸੌ ਰੁਪਏ ਉਹਨਾਂ ਨੂੰ ਮੋੜ ਦਿੱਤੇ ਜਾਂਦੇ ਨੇ। ਤਾਂ ਉਸ ਤੋਂ ਬਾਅਦ ਅ, ਜਿਹੜੇ ਦੋ ਮੁੰਡੇ ਸੀਗੇ, ਉਹਨਾਂ ਦੇ ਵਿੱਚੋਂ ਇੱਕ ਕਹਿੰਦਾ ਹੈ ਕਿ ਉਸ ਨੂੰ ਕੋਲਡ ਡਰਿੰਕ ਦੀ ਦੂਸਰੀ ਬੋਤਲ ਚਾਹੀਦੀ ਹੈ, ਜਿਸ ਤੋਂ ਬਾਅਦ ਅ, ਦੁਕਾਨਦਾਰ ਜਿਹੜਾ ਸੀਗਾ ਉਸਨੇ ਆਪਣਾ ਬਟੂਆ ਗੱਲੇ ਦੇ ਵਿੱਚ ਰੱਖਿਆ, ਅ, ਤਾਂ ਨਕਦੀ ਵੀ ਇੱਥੇ ਗੱਲੇ ਦੇ ਵਿੱਚ ਪਈ ਹੋਈ ਸੀਗੀ। ਤਾਂ ਇਹ ਜਿਹੜੇ ਸ਼ਾਤਰ ਮੁੰਡੇ ਸੀਗੇ, ਇਹ ਸਭ ਦੇਖ ਚੁੱਕੇ ਸੀਗੇ, ਜਿਸ ਤੋਂ ਬਾਅਦ ਦੁਕਾਨਦਾਰ ਅ, ਫਰਿੱਜ ਦੇ ਵਿੱਚੋਂ ਕੋਲਡ ਡਰਿੰਕ ਦੀ ਦੂਜੀ ਬੋਤਲ ਲੈਣ ਜਾਂਦਾ ਹੈ। ਇੰਨੇ ਨੂੰ ਇਹ ਜਿਹੜੇ ਮੁੰਡੇ ਸੀਗੇ ਅ, ਗੱਲੇ ਦੇ ਵਿੱਚੋਂ ਪੈਸੇ ਕੱਢ ਲੈਂਦੇ ਨੇ, ਸਾਰੀ ਨਕਦੀ ਜਿਹੜੀ ਸੀ ਅ, ਕੱਢ ਲਈ ਜਾਂਦੀ ਹੈ। ਤਾਂ ਬਟੂਆ ਵੀ ਜਿਹੜਾ ਅ, ਦੁਕਾਨਦਾਰ ਦਾ ਪਿਆ ਸੀ, ਉਹ ਵੀ ਅ, ਚੁੱਕ ਕੇ ਲੈ ਗਏ। ਤਾਂ ਜਿਹੜੇ ਹਰਨੇਕ ਸਿੰਘ ਦੁਕਾਨਦਾਰ ਨੇ, ਉਹਨਾਂ ਨੇ ਬੈਂਕ ਦੇ ਵਿੱਚੋਂ ਅ, ਤੀਹ ਹਜ਼ਾਰ ਰੁਪਏ ਦੀ ਨਕਦੀ ਕਢਵਾਈ ਸੀਗੀ, ਤਾਂ ਗੱਲੇ ਦੇ ਵਿੱਚ ਅ, ਰੱਖੀ ਹੋਈ ਸੀਗੀ। ਤਾਂ ਪੰਦਰਾਂ ਹਜ਼ਾਰ ਰੁਪਏ ਪਹਿਲਾਂ ਹੀ ਉਹਨਾਂ ਦੇ ਅ, ਗੱਲੇ ਦੇ ਵਿੱਚ ਰੱਖੇ ਹੋਏ ਸੀਗੇ। ਤਾਂ ਦੋ ਮੋਟਰਸਾਈਕਲ ਤੇ ਆਏ ਸ਼ਾਤਰ ਚੋਰ ਅ, ਕੋਲਡ ਡਰਿੰਕ ਦੀ ਬੋਤਲ ਲੈਣ ਦੇ ਬਹਾਨੇ ਆਂਦੇ ਨੇ, ਤਾਂ ਪੰਤਾਲੀ ਹਜ਼ਾਰ ਰੁਪਏ ਦੀ ਉੱਥੋਂ ਨਕਦੀ ਚੋਰੀ ਕਰਕੇ ਫਰਾਰ ਹੋ ਗਏ ਨੇ। ਤਾਂ ਵੱਖ-ਵੱਖ ਅ, ਤਰੀਕੇ ਅਪਣਾਏ ਜਾ ਰਹੇ ਨੇ, ਹਟ ਹਥਕੰਡੇ ਅਪਣਾਏ ਜਾ ਰਹੇ ਨੇ ਜਿਹੜੇ ਅ, ਚੋਰ ਨੇ, ਠੱਗ ਨੇ ਉਹਨਾਂ ਦੇ ਵੱਲੋਂ। ਅ, ਤਾਂ ਲਗਾਤਾਰ ਚੋਰੀ ਦੀਆਂ ਵਾਰਦਾਤਾਂ ਵੀ ਨਾਭੇ ਦੇ ਵਿੱਚ ਅ, ਹੋ ਰਹੀਆਂ ਨੇ। ਤਾਂ ਹੁਣ ਇਹ ਤਾਜ਼ਾ ਮਾਮਲਾ ਅ, ਨਿਕਲ ਕੇ ਸਾਹਮਣੇ ਆਇਆ ਹੈ। ਅ, ਸ਼ਹਿਰ ਦੇ ਹਾਥੀਖਾਨਾ ਮੁਹੱਲੇ ਤੋਂ ਇਹ ਮਾਮਲਾ ਨਿਕਲ ਕੇ ਸਾਹਮਣੇ ਆਇਆ ਹੈ, ਜਿੱਥੇ ਬਜ਼ੁਰਗ ਜਿਹੜਾ ਦੁਕਾਨਦਾਰ ਹੈ ਉਸ ਦੇ ਨਾਲ ਦੋ ਮੁੰਡੇ ਠੱਗੀ ਕਰ ਗਏ ਨੇ। ਅ, ਕੋਲਡ ਡਰਿੰਕ ਲੈਣ ਦੇ ਬਹਾਨੇ ਦੁਕਾਨ ਦੇ ਵਿੱਚ ਪਹੁੰਚੇ ਸੀਗੇ, ਅ, ਕੋਲਡ ਡਰਿੰਕ ਇੱਥੇ ਖਰੀਦੀ ਜਾਂਦੀ ਹੈ ਇਹਨਾਂ ਦੇ ਵੱਲੋਂ, ਅ, ਪਰ ਜਿਹੜਾ ਉਸਦਾ ਸਾਥੀ ਸੀਗਾ, ਦੂਸਰਾ ਸਾਥੀ ਸੀਗਾ, ਉਹ ਕਹਿੰਦਾ ਕਿ ਉਸ ਨੂੰ ਅ, ਠੰਡੇ ਦੀ ਹੋਰ ਬੋਤਲ ਚਾਹੀਦੀ ਹੈ, ਅ, ਜਿਸ ਤੋਂ ਬਾਅਦ ਜਿਹੜਾ ਦੁਕਾਨਦਾਰ ਸੀਗਾ ਫਰਿੱਜ ਦੇ ਵਿੱਚੋਂ ਅ, ਦੂਸਰੀ ਬੋਤਲ ਲੈਣ ਚਲਾ ਜਾਂਦਾ ਹੈ। ਤਾਂ ਉਹ- ਇੰਨੇ ਨੂੰ ਇਹ ਮੁੰਡੇ ਸਕੀਮ ਲਗਾ ਜਾਂਦੇ ਨੇ, ਅ, ਜਿਹੜੀ ਨਗਦੀ ਪਈ ਹੋਈ ਸੀਗੀ ਗੱਲੇ ਦੇ ਵਿੱਚ ਉਸ ਨੂੰ ਉਡਾ ਕੇ ਲੈ ਗਏ ਨੇ। ਤਾਂ ਦੁਕਾਨਦਾਰ ਦੇ ਵੱਲੋਂ ਬੈਂਕ ਦੇ ਵਿੱਚੋਂ ਨਗਦੀ ਕਢਵਾਈ ਗਈ ਸੀਗੀ, ਉਹੀ ਨਗਦੀ ਆਪਣੀ ਦੁਕਾਨ ਦੇ ਵਿੱਚ ਰੱਖੀ ਹੋਈ ਸੀਗੀ। ਤਾਂ ਇਹ ਸ਼ਾਤਰ ਮੁੰਡੇ ਜਿਹੜੇ ਆਂਦੇ ਨੇ ਦੁਕਾਨ ਦੇ ਉੱਤੇ, ਤਾਂ ਕਾਂਡ ਕਰਕੇ ਅ, ਫਰਾਰ ਹੋ ਜਾਂਦੇ ਨੇ। ਹਾਲਾਂਕਿ ਇਹ CCTV ਦੇ ਵਿੱਚ ਅ, ਜ਼ਰੂਰ ਕੈਦ ਹੋ ਗਏ ਨੇ। ਇਹ ਤਸਵੀਰ ਜਿਹੜੀ ਅ, ਤੁਹਾਨੂੰ ਨਜ਼ਰ ਆ ਰਹੀ ਹੈ, ਇਹ ਉਹੀ ਅ, ਮੁੰਡੇ ਨੇ ਜਿਹੜੇ ਬਜ਼ੁਰਗ ਦੁਕਾਨਦਾਰ ਦੇ ਨਾਲ ਅ, ਠੱਗੀ ਕਰਕੇ ਫਰਾਰ ਹੋਏ ਨੇ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ ਤਾਂ ਜੋ ਇਹ ਕਾਬੂ ਵੀ ਆ ਸਕਣ। ਅ, ਤਾਂ ਪੁਲਿਸ ਨੂੰ ਇਸ ਦੀ ਸੂਚਨਾ ਵੀ ਦਿੱਤੀ ਗਈ, ਪੁਲਿਸ ਮੌਕੇ ਦੇ ਉੱਤੇ ਅ, ਪਹੁੰਚ ਗਈ ਸੀ, ਜਾਂਚ ਪੜਤਾਲ ਦੇ ਵਿੱਚ ਅ, ਜੁਟ ਗਈ ਹੈ, ਜਿਸ ਦੇ ਵੱਲੋਂ CCTV ਦੇ ਆਧਾਰ ਦੇ ਉੱਤੇ ਅ, ਚੋਰਾਂ ਦੀ ਭਾਲ ਕੀਤੀ ਜਾ ਰਹੀ ਹੈ, ਚੋਰਾਂ ਦੀ ਅ, ਭਾਲ ਕਰ ਰਹੀ ਹੈ ਪੁਲਿਸ। ਤਾਂ ਹੁਣ ਕਦੋਂ ਤੱਕ ਪੁਲਿਸ ਦੀ ਇਹ ਗਿਰਫਤ ਦੇ ਵਿੱਚ ਅ, ਹੁੰਦੇ ਨੇ, ਇਹ ਵੀ ਦੇਖਣਾ ਹੋਵੇਗਾ। ਪਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਅ, ਸ਼ੇਅਰ ਕਰ ਦਿਓ ਤਾਂ ਜੋ ਇਹਨਾਂ ਦੀ ਪਹਿਚਾਣ ਵੀ ਹੋ ਸਕੇ, ਇਹ ਗਿਰਫਤ ਦੇ ਵਿੱਚ ਵੀ ਜਲਦ ਤੋਂ ਜਲਦ ਆ ਜਾਣ। ਤਾਂ ਬਜ਼ੁਰਗ ਦੁਕਾਨਦਾਰ ਅ, ਸਾਰੀ ਦਿਹਾੜੀ ਦੁਕਾਨ ਦੇ ਉੱਤੇ ਬੈਠਦਾ ਹੈ, ਜਿਸ ਦੇ ਵੱਲੋਂ ਅ, ਆਪਣੇ ਪਰਿਵਾਰ ਨੂੰ ਪਾਲਣ ਦੇ ਲਈ ਦੁਕਾਨਦਾਰੀ ਕੀਤੀ ਜਾਂਦੀ ਹੈ ਕਿ ਸ਼ਾਮ ਨੂੰ ਅ, ਪੈਸੇ ਵੱਟ ਕੇ ਉਹ ਘਰ ਲੈ ਕੇ ਜਾਵੇਗਾ। ਪਰ ਇਦਾਂ ਦੇ ਜਿਹੜੇ ਸ਼ਾਤਰ ਨੇ, ਅ, ਠੱਗ ਨੇ, ਉਹ ਮਿੰਟਾਂ ਸਕਿੰਟਾਂ ਦੇ ਵਿੱਚ ਅ, ਕਮਾਈ ਦੇ ਉੱਤੇ, ਇਹਨਾਂ ਦੁਕਾਨਦਾਰਾਂ ਦੀ ਕਮਾਈ ਦੇ ਉੱਤੇ ਅ, ਹੱਥ ਸਾਫ਼ ਕਰ ਜਾਂਦੇ ਨੇ। ਜਿਸ ਤਰੀਕੇ ਦਾ ਅ, ਨਾਭਾ ਦੇ ਵਿੱਚ ਇਹ ਮਾਮਲਾ ਨਿਕਲ ਕੇ ਸਾਹਮਣੇ ਆਇਆ, ਜਿੱਥੇ ਅ, ਦੁਕਾਨ ਦੇ ਵਿੱਚ ਦੋ ਮੁੰਡੇ ਅ, ਚੋਰੀ ਦੀ ਵਾਰਦਾਤ ਕਰ ਗਏ ਨੇ, ਠੱਗੀ ਕਰ ਗਏ ਨੇ। ਅ, ਜਿਹੜੇ ਕੋਲਡ ਡਰਿੰਕ ਖਰੀਦਣ ਦੇ ਬਹਾਨੇ ਆਏ ਸੀਗੇ ਤਾਂ ਉੱਥੋਂ ਪੰਤਾਲੀ ਹਜ਼ਾਰ ਰੁਪਏ ਦੀ ਨਕਦੀ ਉਡਾ ਕੇ ਲੈ ਗਏ ਨੇ। ਤਾਂ ਕੀ ਕੁਝ ਕਹਿਣਾ ਹੈ ਦੁਕਾਨਦਾਰ ਦਾ, ਆਓ ਤੁਹਾਨੂੰ ਸੁਣਾਉਂਦੇ।
ਉਹ ਜੀ ਦੋ ਬੰਦੇ ਆਏ ਮੋਟਰਸਾਈਕਲ ਤੇ, ਬਾਹਰ ਮੋਟਰਸਾਈਕਲ ਤੇ ਆ ਕੇ ਮੇਰੇ ਕੋਲ ਇੱਥੇ ਆ ਕੇ ਖੜ੍ਹੇ।
ਤੁਹਾਨੂੰ ਕੀ ਕਹਿੰਦੇ ਆ ਕੇ ਉਰੇ?
ਮੈਨੂੰ ਕਹਿੰਦੇ, ਅੰਕਲ ਜੀ, ਮੈਂ ਠੰਡੇ ਦੀ ਬੋਤਲ ਲੈਣੀ ਹੈ, ਸਾਨੂੰ ਬੋਤਲ ਦਿਓ, ਮੈਨੂੰ ਕੋਕ ਬੋਤਲ ਦੇ ਦਿਓ ਇੱਕ ਲੀਟਰ ਦੀ।
ਹੂੰ।
ਤੇ ਤੁਸੀਂ ਆਏ ਕਿੱਥੋਂ ਸੀ?
ਮੈਂ ਬੈਂਕ ਚੋਂ ਆਏ।
ਅੱਛਾ, ਕੀ ਪੈਸੇ ਕਢਾ ਕੇ?
ਜਾ ਕੇ ਤੀਹ ਹਜ਼ਾਰ ਰੁਪਏ ਲੈ ਕੇ ਆਏ ਬੈਂਕ ਤੋਂ।
ਅੱਛਾ।
ਮੈਂ ਫਿਰ ਇੱਥੇ ਆ ਕੇ ਬਹਿ ਗਿਆ, ਆਪਣੀ ਦੁਕਾਨ ਤੇ ਆ ਕੇ ਬਹਿ ਗਿਆ।
ਹੂੰ।
ਤੇ ਜਦੋਂ ਉਹ ਪੰਦਰਾਂ ਕੁ ਮਿੰਟ ਬਾਅਦ ਮੈਂ ਇੱਥੇ ਬੈਠਾ ਰਿਹਾ, ਉਹ ਆਏ ਦੋ ਗਾਹਕ ਆਏ ਮੁੰਡੇ ਇਹ, ਤੇ ਉਹਨਾਂ ਨੇ ਕਿਹਾ ਜੀ ਕਿ ਅਸੀਂ ਇੱਕ ਬੋਤਲ ਲੈਣੀ ਹੈ ਕੋਕ ਦੀ, ਦੋ ਲੀਟਰ ਦੀ, ਤੁਸੀਂ ਦਿਓ।
ਹੂੰ।
ਮੈਂ ਜਾ ਕੇ ਉੱਠ ਕੇ ਉੱਥੋਂ ਬੋਤਲ ਦਿੱਤੀ ਕੋਕ ਦੀ ਉਹਨਾਂ ਨੂੰ, ਮੈਂ ਇੱਥੇ ਰੱਖਤੀ ਤੇ ਉਹਨੇ ਮੈਨੂੰ ਪੰਜ ਸੌ ਰੁਪਏ ਦਿੱਤਾ।
ਹੂੰ।
ਪੰਜ ਸੌ ਰੁਪਏ ਦੇਣਾ ਜਦੋਂ ਮੈਂ ਚਾਰ ਸੌ ਰੁਪਏ ਉਹਨੂੰ ਮੋੜਨਾ ਸੀ, ਮੈਂ ਆਪਣੇ ਪਿੱਛੋਂ ਪੈਸੇ ਕੱਢੇ ਬਟੂਆ, ਫਿਰ ਉਹਦੇ ਵਿੱਚੋਂ ਕੱਢ ਕੇ ਉਹਨੂੰ ਮੈਂ ਚਾਰ ਸੌ ਰੁਪਈਆ ਉਹਨੂੰ ਦੇਤਾ। ਉਹਨੇ ਚਾਰ ਸੌ ਰੁਪਏ ਚੱਕ ਲਿਆ ਤੇ ਜਿਹੜਾ ਨਾਲ ਮੁੰਡਾ ਉਹਦੇ ਨਾਲ ਖੜਾ ਸੀ, ਉਹ ਕਹਿੰਦਾ ਜੀ ਮੈਂ ਉਹਨੂੰ ਮੁੰਡੇ ਨੂੰ ਕਹਿੰਦਾ ਵੀ ਮੈਂ ਕੋਕ ਨਹੀਂ ਪੀਣਾ, ਮੈਂ ਤਾਂ ਫੈਂਟਾ ਪੀਣਾ, ਮੈਨੂੰ ਬੋਤਲ ਬਦਲ ਦੇ। ਉਹ ਮੈਂ ਬਟੂਆ ਆਪਣਾ ਇੱਥੇ ਹੀ ਦਾਰ ਖੋਲ੍ਹ ਕੇ ਇੱਥੇ ਰੱਖਤਾ। ਉਹ ਮੈਂ ਬੰਦ ਕਰਕੇ ਜੀ ਮੈਂ ਉਹਨੂੰ ਇੱਥੋਂ ਬੋਤਲ ਚੱਕ ਕੇ ਉਹ ਦੋ ਸੌ ਫਰਿੱਜ ਤੋਂ ਲੈਣ ਦੇਣ ਗਿਆ ਤੇ ਉਹ ਮੁੰਡੇ ਨੇ ਦੇਖ ਲਿਆ ਵੀ ਪੈਸੇ ਕੱਢੇ, ਜਦੋਂ ਉਹਨੂੰ ਵਾਪਸ ਕੀਤੇ ਤੇ ਮੈਨੂੰ ਚਾਰ ਸੌ ਉਹਨੇ ਮਾਲਕ ਨੇ, ਜਦ ਮੈਂ ਉਹਨੂੰ ਗਿਆ, ਉਹਨੇ ਬਟੂਆ ਚੱਕ ਕੇ ਮੋਟਰਸਾਈਕਲ ਤੇ ਜਾ ਕੇ ਬਹਿ ਗਿਆ, ਬਾਹਰ ਸਟਾਰਟ ਕਰ ਲਿਆ। ਉਹਨੂੰ ਜਿਹੜੇ ਮੁੰਡੇ ਨੇ ਬੋਲੀ ਉਹਨੂੰ ਦੂਜੇ ਦੇ ਕਹਿੰਦਾ ਆ ਜਾ, ਉਹਨੂੰ ਬੋ- ਬੈਠੇ ਬੋਤਲ ਤੋਂ ਭੱਜ ਕੇ ਉਹਦੇ ਮਗਰ ਬਹਿ ਗਿਆ। ਉਹ ਇੱਧਰੋਂ ਜਲਦੀ ਆ ਗਿਆ, ਇੱਧਰ ਗੇਟ ਕਰਨ ਚਲੇ ਗਏ। ਪਰ ਜਦ ਮੈਂ ਦੇਖਿਆ ਕਿ ਇਹਦੇ ਚ ਬਟੂਆ ਚੱਕ ਕੇ ਲੈ ਕੇ, ਮੈਂ ਭੱਜ ਗਈ, ਜਿੰਦਾ ਲਾ ਕੇ ਮੈਂ ਵੀ ਮਾਰ ਜਾਂਦੇ ਆ, ਪਰ ਜਦ ਨੂੰ ਮੈਨੂੰ ਪਤਾ ਨੀ ਕਿਤੇ ਕਿਤੇ ਨਹੀਂ।
ਟੋਟਲ ਕਿੰਨੇ ਪੈਸੇ ਸੀ ਤੁਹਾਡੇ ਪਰਸ 'ਚ?
ਮੇਰੇ ਪੰ- ਪੰ- ਮੈਂ ਤੀਹ ਹਜ਼ਾਰ ਬੈਂਕ ਚੋਂ ਲਿਆ ਸੀ, ਪੰਦਰਾਂ ਹਜ਼ਾਰ ਮੇਰੇ ਕੋਲ ਸੀਗਾ।
ਬੈਂਕ 'ਚੋਂ ਤੁਸੀਂ ਕਿੰਨੇ ਲੈ ਕੇ ਆਏ? ਹੂੰ। ਠੀਕ ਹੈ ਜੀ।
ਕਿੰਨੇ ਲੈ ਗਏ ਉਹ ਫਿਰ? ਸਾਰੇ ਹੀ ਲੈ ਗਏ?
ਨਾਲ ਬਟੂਆ ਹੀ ਲੈ ਕੇ ਚੱਕ ਕੇ ਜੀ। ਜੀ ਮੰਗ ਆਪਣੀ ਕੀ ਹੈ ਜੀ, ਕਹਿੰਦੇ ਵੀ ਆਪਣਾ ਮੇਰੇ ਤੋਂ ਵਿੱਚ ਡਰਾਈਵਿੰਗ ਲਾਇਸੈਂਸ ਸੀ, ਆਧਾਰ ਕਾਰਡ ਸੀ, ਆਇਡੈਂਟੀ ਕਾਰਡ ਸੀ, ਵੀ ਚਲੋ ਜੋ ਕਾਗਜ਼ ਪੱਤਰ ਮਿਲ ਜੇ ਆਪਣਾ ਕੋਈ ਹੱਲ ਹੁੰਦਾ ਜੋ ਕੋਈ ਜੇ ਮਿਲਦਾ ਤਾਂ।
ਕੀ ਮੰਗ ਕੀ ਕਰਦੇ ਹੋ ਤੁਸੀਂ? ਕਿਸ ਤਰ੍ਹਾਂ ਦੇ ਲੱਗਦੇ ਆ ਜਿਹੜੇ ਮੁੰਡੇ ਸੀਗੇ, ਕਿਸ ਤਰ੍ਹਾਂ ਦੇ ਸੀ ਕੋਈ?
ਉਹ ਤਾਂ ਲਟੇਰੀ ਤੇ ਜੀ ਲੁੱਟਾਂ ਪਾਉਣ ਖਾਣ ਹੀ ਲੱਗਦੇ ਨੇ। ਤਾਂ ਫੋਟੋ ਦਾ ਦਾਤੀ ਦੇਖ ਵਿੱਚ ਪਾਈ ਵੀ ਉਹਨਾਂ ਨੂੰ ਦਿੱਤੀ, ਟਾਈਮ ਜੋ ਲੈ ਕੇ ਦਿੱਤੀ ਹੈ।
ਅੱਛਾ ਜੀ।
ਚਲੋ।
ਕਾਹਦੀ ਦੁਕਾਨ ਆ ਇਹ?
ਲੇਕਿਨ ਨਹੀਂ, ਬੱਚੇ ਖੇਡਣ ਗੇਮ ਦਾ ਬਣੇ ਹੋਇਆ ਆ ਬੱਚੇ ਦੇ ਹੈ ਜੀ, ਗੁਰੂ ਨਾਨਕ ਪੁਲਿਸ ਸਟੇਸ਼ਨ।
ਕੀ ਨਾਂ ਕੀ ਵੱਜਦਾ ਤੁਹਾਡੀ ਦੁਕਾਨ ਦਾ? ਅੱਛਾ, ਬੱਚੇ ਕੀ ਖੇਡ ਖਿਡਾਉਂਦੇ ਨੇ ਉਰੇ?
ਹੈ।
ਗੇਮਾਂ ਖੇਡਣ ਆਉਂਦੇ ਨੇ?
ਗੇਮਾਂ ਖੇਡਣ ਨੂੰ ਨਹੀਂ, ਜਦੋਂ ਟੀਵੀ ਨੇ ਬਸ ਟਾਈਮ ਪਾਸ ਵੀ ਕੋਈ ਆ ਜਾਵੇ।
ਟਾਈਮ ਪਾਸ ਕਰਦੇ ਹੋ। ਕਿਹੜੇ ਮਹਿਕਮੇ ਚੋਂ ਰਿਟਾਇਰ ਹੋ ਤੁਸੀਂ?
ਮਾਨੇ ਪੁਲਿਸ ਲਾਈਨ ਤੋਂ ਚੱਲ
ਸਰਦਾਰ ਹਰਨੇਕ ਸਿੰਘ ਨੇ ਦਰਖਾਸਤ ਦਿੱਤੀ ਸੀ ਇੱਕ, ਜਿਹਦੇ ਸਬੰਧ ਦੇ ਵਿੱਚ ਮਤਲਬ ਆਲੇ ਦੁਆਲੇ ਦੇ ਇਹਨਾਂ ਨੇ ਦੱਸਿਆ ਸੀਗਾ ਵੀ ਇਹ ਆਹ ਜਿਹੜੀ ਦੁਕਾਨ ਆ ਇਹਨਾਂ ਦੀ, ਗੁਰੂ ਨਾਨਕ ਪੈਸਟਰਾਈਜ਼, ਹਾਂਜੀ ਹਾਂਜੀ, ਤੇ ਉਹਦੇ ਵਿੱਚ ਇਹ ਇਸ ਟਾਈਮ ਜਿਹੜੀ ਸਾਹਮਣੇ ਸੀਟ ਦਿਸ ਰਹੀ ਆ, ਇੱਥੇ ਬੈਠੇ ਸੀ।
ਸਟੇਸ਼ਨ
ਇੱਥੋਂ ਦੋ ਬੰਦੇ ਮੋਟਰਸਾਈਕਲ ਤੇ ਆਏ, ਜਿਨ੍ਹਾਂ ਨੇ ਆ ਕੇ ਇਹਨਾਂ ਨੂੰ ਕੋਲਡ ਡਰਿੰਕ ਦੀ ਬੋਤਲ ਮੰਗੀ ਤੇ ਇਹਨਾਂ ਨੇ ਇਹਨਾਂ ਦੇ ਦੱਸਣ ਦੇ ਮੁਤਾਬਕ ਵੀ ਮੈਂ ਤੀਹ ਹਜ਼ਾਰ ਰੁਪਇਆ ਕਢਾਇਆ ਸੀ, ਪੰਦਰਾਂ ਹਜ਼ਾਰ ਹੋਰ ਵੀ ਸੀ ਮੇਰੇ ਪਰਸ ਦੇ ਵਿੱਚ। ਤੇ ਇਹਨਾਂ ਨੇ ਬੋਤਲ ਫੈਂਟੇ ਦੀ ਮੰਗੀ ਉਹਨਾਂ ਨੇ।
ਇਹ ਪੈਸੇ ਬੈਂਕ ਚੋਂ ਕਢਾ ਕੇ ਲਿਆਏ ਸੀ?
ਬੈਂਕ 'ਚ ਦੱਸਣ ਦੇ ਮੁਤਾਬਕ ਹੈ ਜੀ,
ਹੈ ਜੀ। ਹਾਂ ਹਾਂ, ਆਪਣੇ
ਅੱਛਾ ਅੱਛਾ।
ਸੋਰੀ, ਬੈਂਕ 'ਚੋਂ ਕਢਾ ਕੇ।
ਕੋਲ ਹੈਗਾ, ਇਹਦੇ ਵਿੱਚ ਹੈਗੇ ਨੇ।
ਹਾਂਜੀ ਹਾਂਜੀ।
ਹੂੰ।
ਤੇ ਉੱਥੋਂ ਉਸ ਤੋਂ ਬਾਅਦ ਕੋਲਡ ਡਰਿੰਕ ਦੀ ਬੋਤਲ ਉਹਨਾਂ ਨੇ ਮੰਗੀ ਤੇ ਇਹਨਾਂ ਨੇ ਉਹਨਾਂ ਨਾਲ ਪੰਜ ਸੌ ਰੁਪਈਆ ਦਿੱਤਾ। ਜਦ ਇਹਨਾਂ ਨੇ ਸੌ ਰੁਪਈਆ ਕੱਟ ਕੇ ਚਾਰ ਸੌ ਰੁਪਈਆ ਵਾਪਸ ਕੀਤਾ ਤੇ ਉਹਨਾਂ ਨੇ ਇਹਨਾਂ ਦੀ ਪਰਸ ਦੇ ਵਿੱਚ ਪੈਸੇ ਦੇਖ ਲਏ। ਤੇ ਉਹ ਦੋ ਬੰਦੇ ਹੋਣ ਕਰਕੇ ਦੂਸਰਾ ਬੰਦਾ ਨੇ ਨਾਲ ਦੀ ਨਾਲ ਇਹਨਾਂ ਦੇ ਦੱਸਣ ਦੇ ਮੁਤਾਬਕ ਵੀ ਇਹ ਇਹ ਨਹੀਂ ਬੋਤਲ ਪੀਣੀ, ਦੂਸਰੀ ਬੋਤਲ ਲੈਣੀ ਹੈ। ਤੇ ਇਹਨਾਂ ਨੇ ਉਹ ਸਾਹਮਣੇ ਫਰਿੱਜ ਲੱਗਿਆ ਹੋਇਆ, ਇੱਥੋਂ ਉਤਰ ਕੇ ਦੂਸਰੀ ਬੋਤਲ ਜਦੋਂ ਚੱਕਣ ਗਏ, ਆਪਣਾ ਪਰਸ ਹੀ ਜਿਹੜਾ ਪੈਸੇ ਵਾਲਾ ਉਹ ਨੀਚੇ ਦਰਾਜ ਦੇ ਵਿੱਚ ਰੱਖ ਦਿੱਤਾ। ਤੇ ਉਹ ਬੰਦਾ, ਇੱਕ ਬੰਦਾ ਇਹਨਾਂ ਦੇ ਨਾਲ ਚਲਿਆ ਗਿਆ ਵੀ ਮੈਨੂੰ ਆਹ ਬੋਤਲ ਚਾਹੀਦੀ ਆ। ਤੇ ਦੂਸਰੇ ਬੰਦੇ ਨੇ ਕੀ ਕੀਤਾ, ਨਾਲ ਦੀ ਨਾਲ ਇਹਨਾਂ ਦਾ ਪਰਸ ਚੁੱਕਿਆ, ਚੁੱਕ ਕੇ ਪਿੱਛੇ ਮੋਟਰਸਾਈਕਲ ਹੇਠਾਂ ਨੀਚੇ ਖੜੇ ਮੋਟਰਸਾਈਕਲ ਦੇ ਉੱਪਰ ਜਾ ਕੇ ਬੈਠ ਗਿਆ ਸਟਾਰਟ ਕਰਕੇ। ਤੇ ਇਹਨਾਂ ਨੇ ਜਦੋਂ ਆ ਕੇ ਦੇਖਿਆ ਵੀ ਇਸ ਤਰ੍ਹਾਂ ਕਰਕੇ ਬੋਤਲ ਲੈ ਗਏ ਉਹ, ਤੇ ਪਰਸ ਆ ਕੇ ਚੈੱਕ ਕੀਤਾ ਤਾਂ ਉੱਥੇ ਪਰਸ ਨਹੀਂ ਸੀਗਾ। ਇਹਨਾਂ ਦਾ ਪਰਸ ਚੋਰੀ ਕਰਕੇ ਲੈ ਗਿਆ ਸੀਗਾ ਜਿਹੜਾ ਨਾਲ ਦਾ ਉਹਨਾਂ ਦਾ ਸ਼ਖਸ ਸੀਗਾ, ਜਿਹਦੀ ਅਸੀਂ ਵੱਖ-ਵੱਖ ਐਂਗਲਾਂ ਦੇ ਉੱਤੋਂ ਵੀਡੀਓ ਕਢਾਈਆਂ ਨੇਗੀਆਂ। ਜੋ ਚੀਜ਼ ਵੀ ਸਾਹਮਣੇ ਆ ਰਹੀ ਆ, ਇਹਨਾਂ ਦੀਆਂ ਅਲੱਗ-ਅਲੱਗ ਉਹਨਾਂ ਦੇ ਵਿੱਚ ਫੋਟੋ ਵੀਡੀਓ ਪਾਈਆਂ ਗਈਆਂ ਨੇ, ਜਿਨ੍ਹਾਂ ਨੇ ਜਿਹੜੇ ਵੀ ਹੈ ਨੇ ਇਹ ਟੋਪੀ ਲਈ ਆ, ਇੱਕ ਰੈੱਡ ਸ਼ਰਟ ਪਾਈ ਹੋਈ ਆ ਤੇ ਮੋਟਰਸਾਈਕਲ ਦਾ ਉਹ ਅਲੱਗ-ਅਲੱਗ ਹੋਰ ਵੀ ਵੀਡੀਓ ਨਾਲ ਅਸੀਂ ਮੇਲ ਕਰਾ ਰਹੇ ਆ। ਜੋ ਵੀ ਚੀਜ਼ ਹੈਗੀ, ਇਹ ਤਫਤੀਸ਼ ਚੱਲ ਰਹੀ ਆ, ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰਕੇ।